ਹੁੰਦੀ ਹੈ, ਗੱਲ ਦੇ ਰਸਤੇ ਗਿਆਨ ਬਾਹਰ ਆਉਂਦਾ। ਹਾਂ, ਹਰ ਸੱਜਣ ਪ੍ਰਗਟੇ ਪ੍ਰਗਟੇ ਹੋਏ ਹੈ।
ਆਏ। ਸੰਤ
ਸਤਿਗੁਰ Nanak ਪ੍ਰਗਟਿਆ ਹੀ ਹੈ। ਪ੍ਰਗਟ ਹੋਇਆ ਸੀ ਪਹਿਲਾਂ ਹੀ, ਪਹਿਲਾਂ ਗੁਪਤ ਸੀ, ਪ੍ਰਗਟ ਹੋਇਆ। ਗਿਆਨ ਅੰਦਰ ਸੀਗਾ ਪਹਿਲਾਂ ਹੀ, ਬਹੁਤ ਦੇਰ ਦਾ ਸੀ, ਹੁਣ ਦਾ ਨਹੀਂ ਹੈ। ਪ੍ਰਗਟ ਨਹੀਂ ਕੀਤਾ, ਪ੍ਰਗਟ ਹੋਣ ਦੇ ਕਾਬਲ ਨਹੀਂ ਸੀ। ਹਾਂ,
ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ।
ਸੰਤ ਸਹਾਈ ਰਾਮ ਕੇ, ਰਾਮ ਨੂੰ ਮਿਲਣਾ ਹੈ, ਉਹਦੇ ਵਾਸਤੇ ਜਿਹੜਾ ਸੰਤ ਹੈ ਪ੍ਰਗਟ ਹੋਇਆ, ਉਹ ਸਹਾਈ ਉਹ ਹੈ, ਮਿਲਾ ਨਹੀਂ ਸਕਦਾ, ਆਪ ਨਹੀਂ ਕੁਛ ਹੈਗਾ, ਉਹ ਸਹਾਇਤਾ ਕਰ ਸਕਦਾ। ਜਿੱਥੇ ਤੱਕ ਆਪ ਪਹੁੰਚੇ ਉੱਥੇ ਤੱਕ ਤਾਂ ਉਹ ਗੱਲ ਦੱਸ ਸਕਦਾ ਵੀ ਐ ਮਸਲਾ ਹੱਲ ਹੋਊ।
ਕਰ ਕਿਰਪਾ ਦੀਆ ਮਿਲਾਏ।
ਸੰਤ ਮਿਲ ਜਾਏ ਹੀ ਕਿਰਪਾ, ਪਰਮੇਸ਼ਰ ਨੇ ਕਿਰਪਾ ਕੀਤੀ ਹੈ ਕਿ ਕੋਈ ਸੰਤ ਮਿਲਾਤਾ, ਕਿ ਸੰਤ Nanak ਸੰਤ ਮਿਲੇ ਸੱਚ ਪਾਈ।
ਸੱਚ ਪਾਏ।
ਉਹ ਤਾਂ ਸੱਚ ਦਾ ਪਤਾ ਲੱਗ ਗਿਆ, ਸੱਚ ਨਾਲ ਜੁੜਨਾ ਸੀ, ਸੱਚ ਨਾਲ ਜੁੜ ਗਿਆ।
ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਹੀਂ ਜਾਏ।
ਸੇ ਸੁਆਵੀ ਹਿਰਦਾ ਜਿਹੜਾ ਹੈ ਉਹਦੇ ਸੁਹਾਵਣਾ ਹੋ ਗਿਆ, ਮੌਸਮ ਬਦਲ ਗਿਆ ਨਾ,
ਸੇਜ ਸੁਹਾਵੀ
ਸਾਰੇ ਸਾਰੇ ਸੁੱਖ ਨੇ, ਅੰਦਰ ਸ਼ਾਂਤੀ ਹੈ।
ਹੁਣ ਦੁੱਖਾਂ ਨਹੀਂ ਜਾਏ।
ਹੁਣ ਦੁੱਖ ਵਾਸਤੇ ਕੋਈ ਜਗ੍ਹਾ ਨਹੀਂ ਹੈ ਅੰਦਰ। ਦੇਖੋ ਕਿ ਸੁੱਖ ਵਾਸਤੇ ਜਗ੍ਹਾ ਨਹੀਂ ਸੀ, ਹੁਣ ਦੁੱਖ ਵਾਸਤੇ ਕੋਈ ਜਗ੍ਹਾ ਹੀ ਨਹੀਂ। ਹਿਰਦੇ ਵਿੱਚ ਦੁੱਖ ਵਾਸਤੇ ਜਗ੍ਹਾ ਹੀ ਨਹੀਂ ਕੋਈ ਰਹੀ, ਦੁੱਖ ਅੰਦਰ ਵੜਦਾ ਹੀ ਨਹੀਂ। ਦੁੱਖ ਵਾਸਤੇ ਨੋ ਐਂਟਰੀ ਹੈ ਅੰਦਰ। ਜਿੱਥੇ ਦੁੱਖੇ ਦੁੱਖ ਸੀ ਉੱਥੇ ਦੁੱਖ ਵਾਸਤੇ ਨੋ ਐਂਟਰੀ ਹੋ।
ਇਛ
ਦੁੱਖ ਵਾਸਤੇ ਕੋਈ ਜਗ੍ਹਾ ਨਹੀਂ ਹੈ, ਜਾਏ ਦਾ ਮਤਲਬ ਜਗ੍ਹਾ, ਜੰਮਦਾ ਹੀ ਨਹੀਂ ਦੁੱਖ ਉੱਥੇ, ਪੈਦਾ ਹੀ ਨਹੀਂ ਹੋ ਸਕਦਾ।
ਜਾ ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ।
ਵਡਭਾਗਣੀ ਦੀ ਇੱਛਾ ਪੂਰੀ ਹੋ ਗਈ, ਵਰ ਪਾਇਆ ਹਰ ਰਾਏ, ਹਰ ਰਾਏ ਦਾ ਵਰ ਪ੍ਰਾਪਤ ਹੋ ਗਿਆ, ਵਰ ਪਾ ਲਿਆ, ਵਰ ਪਾਇਆ ਹਰ ਰਾਏ।
ਮਿਲ ਸਈਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ।
ਬਸ ਫਿਰ ਕੀ ਸੀ, ਬਾਹਰ ਜਿਹੜੇ ਨਾਲ ਸੰਗਤ ਸੀ, ਸੱਜਣ ਸੀ ਹੋਰ, ਉਹਨਾਂ ਨਾਲ ਉਹਨਾਂ ਨਾਲ ਮਿਲ ਕੇ ਮੰਗਲ ਗਾਉਣਾ ਸ਼ੁਰੂ ਕੀਤਾ।
ਮਿਲ ਸਈਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ।
ਗੋਬਿੰਦ ਦੇ ਗੀਤ ਲਿਖੇ, Gurbani ਸੀਗੀ, ਅਲਾ ਕੇ ਉੱਚੀ ਆਵਾਜ਼ ਨਾਲ ਪ੍ਰਗਟ ਕਰਤੀ ਬਾਣੀ। Gurbani ਦੇ ਅਰਥ ਪ੍ਰਗਟ ਕਰਤੇ, Gurbani ਦੀ ਫਿਲਾਸਫੀ ਪ੍ਰਗਟ ਕਰਤੀ, Gurbani ਦੀ ਵਿਚਾਰਧਾਰਾ ਪ੍ਰਗਟ ਕਰਤੀ, ਪ੍ਰਗਟ ਕਰਕੇ ਦੱਸਤੀ। ਕਰ ਪ੍ਰਗਟ ਆਖ ਸੁਣਾਇਆ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਵਿੱਚ ਆਪ ਰੱਖਿਓ ਕਰ ਪ੍ਰਗਟ ਆਖ ਸੁਣਾਇਆ। ਕਿਉਂਕਿ ਸਤਿਗੁਰ ਵਿੱਚ ਉਹਨੇ ਆਪਣਾ ਆਪਾ ਰੱਖਿਆ ਹੋਇਆ। ਇਹ ਗੱਲ ਕਹਿੰਦੇ ਅਸੀਂ ਪ੍ਰਗਟ ਕਰਕੇ ਲੋਕਾਂ ਨੂੰ ਦੱਸ ਦਿੱਤੀ। ਸਤਿਗੁਰ ਤੇ ਬਿਨਾਂ ਨਹੀਂ ਕਿਸੇ ਨੇ ਪਾਇਆ, ਨਾ ਕੋਈ ਪਾਊਗਾ, ਨਾ ਪਾਇਆ ਜਾਂਦਾ ਹੈ।
ਬਿਨ ਸਤਿਗੁਰ ਕਿਨ ਨ ਪਾਇਓ, ਬਿਨ ਸਤਿਗੁਰ ਕਿਨ ਨ ਪਾਇਆ। ਸਤਿਗੁਰ ਵਿੱਚ ਆਪ ਰੱਖਿਆ ਨੂੰ ਪਰਮੇਸ਼ਰ ਨੇ ਆਪਣਾ ਆਪਾ ਸਤਿਗੁਰ ਦੇ ਵਿੱਚ ਰੱਖਿਆ ਹੋਇਆ। ਸਤਿਗੁਰ ਕੁਛ ਨਹੀਂ ਹੈਗਾ, ਉਦੋਂ ਨੇ ਆਪਣਾ ਆਪਾ ਰੱਖਿਆ, ਉਹਦਾ ਉਹਦਾ ਬਹਾਨਾ ਬਣਾ ਕੇ ਬੋਲਦਾ, ਉਹਦੇ ਵਿੱਚ ਦੀ ਉਹ ਸਪੀਕਰ 'ਚ ਹੀ ਬੋਲਦੇ ਨੇ, ਸਪੀਕਰ ਬੋਲਦਾ ਹੁੰਦਾ। ਬਸ ਇਹ ਤਾਂ ਪ੍ਰਗਟ ਕੀਤਾ ਉਹਨੇ।
ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ।
ਹਰ ਜਿਹਾ ਵਰਨਨ ਸੀ, ਹਰ ਜਿਹਾ ਔਰ ਕੋਈ ਨਹੀਂ ਹੁੰਦਾ, ਹੋਰ ਨਹੀਂ ਦੇਦਾ ਜਾ ਹਰ ਹੈ ਉਹ ਜਾ ਹੋਰ ਕੋਈ ਦੂਜਾ ਕੋਈ ਲਵੇ ਵੀ ਨਹੀਂ ਲਾ ਸਕਦਾ।
ਕੋਈ ਦੂਜਾ ਲਵੈ ਨ ਲਾਏ।
ਉਹ ਦੂਜਾ ਕਿਹਦੇ ਵਿੱਚ ਇੰਨੀ ਹਿੰਮਤ ਹੈ ਜਿਹੜਾ ਕਾਲ ਤੇ ਬਚਾ ਲੂ? ਸ਼ਿਵ ਜੀ ਤਾਂ ਆਪ ਕਾਲ ਤੋਂ ਡਰਦਾ। ਉਹ ਦੂਜਿਆਂ ਦੀ ਮਤਲਬ ਸ਼ਿਵ ਜੀ ਬ੍ਰਹਮਾ ਵਿਸ਼ਨੂੰ ਦੀ ਗੱਲ ਹੈ, ਦੇਵੀ ਦੇਵਤਿਆਂ ਦੀ। ਹੋਰ ਨਹੀਂ ਕੋਈ ਕਹਿੰਦੇ ਇੱਥੋਂ ਐਡੀ ਬੜੀ ਜਿਹਦੀ ਡਿਮਾਂਡ ਹੋਵੇ ਉਹ ਪਰਮੇਸ਼ਰ ਦੇ ਬਿਨਾਂ ਹੋਰ ਨਹੀਂ ਕੋਈ ਪੂਰੀ ਕਰ ਸਕਦਾ। ਕੋਈ ਦੂਜਾ ਲਵੇ ਨਾ ਲਾਏ।
ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਆਂ ਜਾਏ।
ਹਲਤ ਪਲਤ ਸਵਾਰਿਆਂ ਨੂੰ ਆਹ ਲੋਕ ਵੀ ਸਵਾਰਤਾ, ਪਰ ਲੋਕ ਵੀ ਸਵਾਰਤਾ। ਆਹ ਲੋਕ ਤਾਂ ਸਵਾਰੇ ਦਿੱਤਾ, ਪਰ ਲੋਕ ਵੀ ਸਵਾਰਤਾ।
ਨਿਹਚਲ ਦਿੱਤੀਆਂ ਜਾਏ।
ਬਸ ਨਿਹਚਲ ਦਿੱਤੀ ਰਜਾਏ, ਮਨ ਨੂੰ ਐਨ ਟਕਾਤਾ, ਨਿਹਚਲ ਅਚਲ ਹੋ ਗਿਆ, ਮਨ ਥਿਰ ਹੋ ਗਿਆ।
ਸੰਸਾਰ ਸਾਗਰ ਤੇ ਰਖੀਆਂ, ਬਹੁੜ ਨ ਜਨਮੈ ਧਾਏ।
ਸੰਸਾਰ ਸਾਗਰ ਤੋਂ ਬਚਾ ਲਿਆ, ਸੰਸਾਰ ਸਾਗਰ ਚੋਂ ਬਾਹਰ ਕੱਢ ਲਿਆ। ਬਚਾ ਲਿਆ ਕਿ ਬਾਹਰ ਕੱਢ ਲਿਆ? ਸਾਗਰ ਤੋਂ ਬਚਾਉਣ ਦਾ ਮਤਲਬ ਸਾਗਰ ਤੋਂ ਬਾਹਰ ਕੱਢ ਲਿਆ,
ਬਹੁੜ ਨ ਜਨਮ ਬਹੁੜ ਨ ਜਨਮੈ ਧਾਏ।
ਦੁਬਾਰਾ ਜਨਮ ਹੋਣਾ ਹੀ ਨਹੀਂ। ਇਹਦੇ ਜਨਮ ਦਾ ਮਰਦਾ ਜਨਮ ਦਾ ਮਰਦਾ ਰਹਿੰਦਾ ਸੀਗਾ, ਇਹਦੇ ਵਿੱਚ ਦੁੱਖ ਭੋਗਦਾ ਰਹਿੰਦਾ ਸੀ। ਸੰਸਾਰ ਸਾਗਰ ਸੀ, ਭਵ ਸਾਗਰ ਸੀ। ਸੰਸਾਰ ਸਾਗਰ ਤਾਂ ਸਹਿਸਾ ਕਹਿੰਦੇ ਨੇ ਸੰਸਾਰ ਨੂੰ। ਭੈ ਸਾਗਰ ਵੀ ਕੋਈ ਗੱਲ ਹੈ, ਸੰਸਾਰ ਸਾਗਰ ਨਾਲ ਭੈ ਸਾਗਰ, ਭੈ ਵਿੱਚ ਰਹਿੰਦਾ ਸੀ ਹਰ ਵਕਤ। ਇਹ ਭੈ ਤੋਂ ਮੁਕਤ ਕਰ ਲਿਆ, ਨਿਰਭੈ ਪਦ ਦੀ ਪ੍ਰਾਪਤੀ ਹੋ ਗਈ। ਅਭੈ ਪਦ, ਅਭੈ ਪਦ ਵਿੱਚ ਚਲਾ ਗਿਆ।
ਜਿਹਵਾ ਏਕ ਅਨੇਕ ਗੁਣ, ਤਰੇ Nanak ਚਰਨੀ ਪਾਏ।
ਜਿਹਵਾ ਇੱਕ ਅਨੇਕ ਗੁਣ, ਜੀਵਾਤਮਾ ਤਾਂ ਇੱਕ, ਜਿਹਵਾ ਨੂੰ ਜੀਵ ਨਹੀਂ ਹੁੰਦਾ ਹੈ, ਜੀਵਾਤਮਾ ਇੱਕ ਹੈ। ਗੁਣ ਤੇਰੇ ਕਿੰਨੇ ਨੇ ਨਹੀਂ ਕਹੇ ਜਾ ਸਕਦੇ।
Nanak ਚਰਨੀ ਪਾਏ।
ਇਸ ਕਰਕੇ Nanak ਕਹਿੰਦਾ ਆਪਣੇ ਚਰਨੀ ਉਪਾ ਲੈ ਤੂੰ, ਤੂੰ ਆਪਣੇ ਜਿਹੜਾ ਤੂੰ ਬੁਲਾਏਗਾ ਮੈਂ ਤਾਂ ਉਹੀ ਬੋਲੂੰਗਾ, ਮੈਂ ਆਪਣੇ ਮਰਜ਼ੀ ਨਾਲ ਮੈਂ ਕੀ ਕੀ ਬੋਲੀ ਜਾਊਂਗਾ। ਗੁਣ ਤੇਰੇ ਅੰਤ ਕੋਈ ਨਹੀਂ। ਇੱਕ ਜੀਵ ਹੈ ਮੇਰੀ, ਜੀਵ ਆਤਮਾ ਇੱਕ, ਮਨ ਦੀ ਜੀਵ ਜਿਹੜੀ ਹੈ ਨਾ ਅੰਦਰ ਹੈ। ਤਾਂ ਹੀ ਕਹਿੰਦਾ ਚੁੱਪੇ ਚੁੱਪ ਨਾ ਹੋ ਬਈ, ਜੇ ਮੂੰਹ ਚੁੱਪ ਕਰ ਜੋ ਮਨ ਤਾਂ ਨਾ ਚੁੱਪ ਕਰਦਾ। ਮਨ ਦੀ ਆਪਣੀ ਜਿਹੜੀ ਜੀਵ ਹੈ ਉਹਨੂੰ ਜਿਹਵਾ ਕਹਿੰਦੇ ਨੇ।
ਜਿਹਵਾ ਕਹਿੰਦੇ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ।
ਫਲ ਗੁਣ ਨਿਤ ਸਮਾਈ ਹੈ, ਜਿਸ ਨੂੰ ਤਿਲ ਨਾ ਤਮਾਏ। ਫਲਗੁਣ ਦੇ ਮਹੀਨੇ ਦੇ ਵਿੱਚ ਨਿਤ ਸਿਫਤ ਸਲਾਹ ਉਹ ਕਰ ਸਕਦਾ ਹੈ ਜਿਹਦੇ ਅੰਦਰ ਰੱਤੀ ਭਰ ਵੀ ਮਾਇਆ ਦੀ ਭੁੱਖ ਨਾ ਹੋਵੇ।
ਜਿਸ ਨੂੰ ਤਿਲ ਨਾ ਤਮਾਏ,
ਤਮਾ ਮਾਇਆ ਦੀ ਭੁੱਖ ਰੱਤੀ ਭਰ ਵੀ ਨਾ ਹੋਵੇ, ਉਹ ਫੱਗਣ ਦੇ ਮਹੀਨੇ ਦੇ ਵਿੱਚ ਸਾਰਾ ਮਹੀਨਾ ਸਾਥ ਸਾਥ ਸਿਮਰ ਸਕਦਾ, ਕੋਈ ਦੂਜਰਾ ਨਹੀਂ ਸਿਮਰ ਸਕਦਾ। ਨਿਤ ਸਲਾਹੀ ਹੈ ਜਿਹਦੇ ਵਿੱਚ ਰੱਤੀ ਭਰ ਵੀ ਤਿਲ ਜਿੰਨੀ ਵੀ ਮਾਇਆ ਦੀ ਭੁੱਖ ਨਾ ਹੋਵੇ, ਉਹ ਫੱਗਣ ਦੇ ਮਹੀਨੇ ਦੇ ਵਿੱਚ ਸਾਬਤ ਸੂਰਤ ਰਹਿ ਸਕਦਾ।
ਜਿਸ ਨੂੰ ਤਿਲ ਨਾ ਤਮਾਏ।
ਸਾਬਤ ਸੂਰਤ ਦਸਤਾਰ ਸਰਹਿ ਹੋ ਜਿਹੜਾ ਨਿਤ ਸਲਾਹੀ ਹੈ, ਇਸ ਨੂੰ ਸਾਬਤ ਸੂਰਤ ਦਸਤਾਰ ਸਰਾ ਕਹਿੰਦੇ ਨੇ।
ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਜਿਨ੍ਹਾਂ ਜਿਨ੍ਹਾਂ ਨੇ ਨਾਮ ਤੇ ਆਇਆ ਉਹਨਾਂ ਉਹਨਾਂ ਦੇ ਕਾਜ ਸਰ ਗਏ, ਉਹਨਾਂ ਦਾ ਕੰਮ ਪੂਰਾ ਹੋ ਗਿਆ। ਹਾਂਜੀ,
ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ।
ਹਰ Guru ਪੂਰਾ ਉਹਨਾਂ ਨੇ ਅਰਾਧ ਲਿਆ ਦਰਗਾਹ ਦੇ ਵਿੱਚ, ਸੱਚ ਸੱਚ ਸੂਰਤ ਖਰੇ ਨੇ ਉਹ, ਸੱਚ ਪ੍ਰਾਪਤ ਹੋ ਗਿਆ ਦਰਗਾਹ 'ਚ ਖਰੇ ਨੇ ਉਹ, ਖਰੇ ਖਜ਼ਾਨੇ 'ਚ ਪਾ ਲਏ,
ਸਰਬ ਸੁਖਾਂ ਨਿਧ ਚਰਨ ਹਰ ਭਵਜਲ ਬਿਖਮ ਤਰੇ,
ਸਰਬ ਸੁੱਖ ਪਾ ਲਏ ਨਿਜ ਚਰਨ ਹਰ, ਹਰ ਦੇ ਚਰਨ ਹੀ ਸਰਬ ਸੁੱਖ ਹੈ, ਉਹਨਾਂ ਨੂੰ ਮਿਲ ਗਏ।
ਭਵਜਲ ਬਿਖਮ ਤਰੇ।
ਆ ਭੌਜਲ ਜਿਹੜਾ ਸਾਗਰ ਸੀ ਇਹ ਬਿਖਮ ਇਹ ਤਰ ਲਿਆ ਉਹਨਾਂ ਨੇ, ਬਾਹਰ ਨਿਕਲ ਗਏ ਤੇ
ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ,
ਪ੍ਰੇਮ ਭਗਤੀ ਪਾ ਲਈ। ਆ ਜਿਹੜੀ ਜਰ ਜਰਾ ਰੋਗ ਹੈ,
ਵਿਖਿਆ ਨਾਹਿ ਜਰੇ।
ਮਾਇਆ ਹੈ, ਮਾਇਆ ਦਾ ਸਰੀਰ ਹੈ, ਇਹਨੂੰ ਜਰਾ ਰੋਗ ਹੈ ਤੇ ਇਹ ਇਹ ਤੋਂ ਖਹਿੜਾ ਛੁੱਟ ਗਿਆ।
ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ।
ਕੂੜ ਚਲਿਆ ਗਿਆ, ਦੁਬਿਧਾ ਚਲੀ ਗਈ ਅੰਦਰੋਂ, ਪੂਰੇ ਸੱਚ ਨਾਲ ਭਰ ਗਏ, ਹਿਰਦਾ ਪੂਰਾ ਤੇ ਪੂਰਾ ਸੱਚ ਨਾਲ ਭਰ ਗਿਆ।
ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ।
ਪਾਰ ਬ੍ਰਹਮ ਪ੍ਰਭ ਦਾ ਹੀ ਸੇਵਾ ਕਰਦੇ ਨੇ, ਮਨ ਦੇ ਅੰਦਰ ਇੱਕੋ ਹੀ ਇੱਛਾ ਹੈ ਬਸ, ਪਾਰ ਬ੍ਰਹਮ ਉਹਦੀ ਸੇਵਾ।
ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। Nanak ਮੰਗੇ ਦਰਸਦਾਨ ਕਿਰਪਾ ਕਰੋ ਹਰੇ।
ਉਹ ਮਾਹ ਸਾਰੇ ਮਹੀਨੇ ਭਲੇ ਨੇ, ਦਿਵਸ ਵੀ ਸਾਰੇ ਭਲੇ ਨੇ, ਜਿਸ ਜਿਹਤੇ ਉਹਦੀ ਕਿਰਪਾ ਹੋਵੇ ਉਹ ਸਾਰੇ ਮਹੀਨੇ, ਮਹੀਨਾ ਕੋਈ ਵੀ ਹੋਵੇ ਉਹਦੀ ਕਿਰਪਾ ਹੋਣੀ ਚਾਹੀਦੀ ਹੈ, ਸਾਰੇ ਭਲੇ ਨੇ। ਇੱਥੇ ਆ ਕੇ ਗੱਲੇ ਮੁਕਾਤੀ, ਜਿਸ ਕੋ ਨਦਰ ਕਰੇ Nanak ਮੰਗੇ ਦਰਸਦਾਨ ਕਿਰਪਾ ਕਰੋ ਹਰੇ।
Nanak ਕਿਰਪਾ ਕਰੋ ਹਰੇ।
Nanak ਤੇਰਾ ਦਰਸਦਾਨ ਮੰਗਦਾ ਹੈ ਹਰੇ, ਕਿਰਪਾ ਕਰ ਤੂੰ। ਇਸ ਕਰਕੇ ਮਹੀਨਾ ਕੋਈ ਵੀ ਹੋਵੇ, ਮਹੀਨੇ ਦੀ ਗੱਲ ਨਹੀਂ ਕੀਤੀ ਹੋਈ ਇੱਥੇ, ਉਹ ਤਾਂ ਕਹਿੰਦੇ ਸਾਰੇ ਮਹੀਨੇ ਕੋਈ ਨਹੀਂ, ਸੁਹਾਗਾ ਹੀ ਫਿਰ ਤਾਂ ਆ ਕੇ ਪਿੱਛੋਂ।
ਮਹਾ ਦਿਵਸ ਮੂਰਤ ਭਲੇ।
ਮਹਾ ਦਿਵਸ ਮੂਰਤ ਭਲੇ, ਸਾਰੇ ਹੀ ਭਲੇ ਨੇ ਮੂਰਤ, ਕੋਈ ਵੀ ਮੂਰਤ ਦੀ ਗੱਲ ਹੀ ਨਹੀਂ ਹੈ Sikhi ਦੇ ਵਿੱਚ। ਜਿਸ ਕੋ ਨਦਰ ਕਰੇ, ਸਿਰਫ ਉਹਦੀ ਕਿਰਪਾ ਦੀ ਗੱਲ ਹੈ, ਜਦ ਉਹਦੀ ਕਿਰਪਾ ਹੋ ਜਾਏ ਉਦੋਂ ਹੀ ਉਹੀ ਮਹੀਨਾ ਠੀਕ ਹੈ, ਉਹੀ ਮੂਰਤ, ਉਹੀ ਮਹੀਨਾ, ਉਹੀ ਦਿਨ, ਉਹੀ ਸਮਾਂ, ਸਾਰਾ ਠੀਕ ਹੈ, ਠੀਕ ਹੈ।